ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਭ ਤੋਂ ਪਹਿਲਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਨਵਾਂ ਸਾਲ ਤੁਹਾਡੇ ਸਾਰਿਆਂ ਦੇ ਲਈ ਬਹੁਤ ਹੀ ਸ਼ੁਭ ਰਵੇ। ਔਰ ਨਵੇਂ ਸਾਲ ਦੇ ਮੌਕੇ ਅੱਜ ਬਹੁਤ ਮਹੱਤਵਪੂਰਨ ਟੌਪਿਕ ਹੈ, ਵਰ੍ਹੇ 25 ਦੇ ਵਿੱਚ ਮਾਸਟਰਜ਼ ਕਰਨ ਵਾਲੇ ਵਿਦਿਆਰਥੀਆਂ ਨੂੰ UK ਦੇ ਵਿੱਚ ਕੀ ਕੀ ਬੈਨੀਫਿਟਸ ਨੇ। ਸਾਡੇ ਨਾਲ ਮੌਜੂਦ ਨੇ ਸਨੇਹਾ ਮੈਮ, ਜਿਹੜੇ ਕਿ ਰਿਪਰੈਜ਼ੈਂਟ ਕਰਦੇ ਨੇ ਦਾ ਵੀਜ਼ਾ ਆਫਿਸ ਨੂੰ, ਸਾਡੇ ਨਾਲ ਮੌਜੂਦ ਨੇ। ਔਰ ਮੈਂ ਚਾਹੂੰਗਾ ਸਨੇਹਾ ਮੈਮ ਕਿ ਮਾਸਟਰਸ ਦੇ ਬੈਨੀਫਿਟ ਤੁਸੀਂ ਨਵੇਂ ਸਾਲ ਦੀ ਇਸ ਪਹਿਲੀ ਵੀਡੀਓ ਦੇ ਵਿੱਚ ਵਿਦਿਆਰਥੀਆਂ ਨੂੰ ਜ਼ਰੂਰ ਦੱਸੋ, ਤਾਂ ਕਿ ਉਹ ਕਿਵੇਂ ਮਾਸਟਰ ਦੀ ਚੋਣ ਕਰਨ ਔਰ ਕਿਹੜੇ-ਕਿਹੜੇ ਫਾਇਦੇ ਨੇ।
UK study ਵੀਜ਼ੇ ਦੀਆਂ ਲੇਟੈਸਟ updates ਲੈ ਕੇ। ਸੋ ਅੱਜ ਦਾ ਟੌਪਿਕ ਰਹੇਗਾ ਕਿ ਮਾਸਟਰ ਪ੍ਰੋਗਰਾਮ ਅਗਰ ਅਸੀਂ UK ਦੇ ਵਿੱਚ ਕਰਨ ਜਾਂਦੇ ਹਾਂ ਤਾਂ ਕੀ ਕੀ ਬੈਨੀਫਿਟਸ ਹੈਗੇ। ਸੋ ਸਭ ਤੋਂ ਪਹਿਲਾ ਬੈਨੀਫਿਟ ਕੀ ਹੈਗਾ ਕਿ UK ਦੇ ਵਿੱਚ ਮਾਸਟਰ 1 ਸਾਲ ਦੀ ਆ। ਅਗਰ ਅਸੀਂ ਇਹਨੂੰ ਕੰਪੇਅਰ ਅਨਦਰ ਕੰਟਰੀਜ਼ ਦੇ ਨਾਲ ਕਰਦੇ ਹਾਂ, ਹਰ ਜਗ੍ਹਾ ਮਾਸਟਰਸ 2 ਸਾਲ ਦੀ ਆ। ਗੈਪ ਦੀ ਗੱਲ ਕਰੀਏ ਤਾਂ 7 ਤੋਂ 8 ਸਾਲ ਦਾ ਗੈਪ ਅਸੈਪਟੇਬਲ ਹੈਗਾ ਵਾ। ਪਰਸੈਂਟੇਜ ਦੀ ਗੱਲ ਕਰੀਏ, ਅਗਰ ਤੁਹਾਡੇ ਗ੍ਰੈਜੂਏਸ਼ਨ ਦੇ ਵਿੱਚ ਪਰਸੈਂਟੇਜ ਘੱਟ ਹੈਗੀ ਹੈ ਤਾਂ ਤੁਸੀਂ ਪ੍ਰੀ ਮਾਸਟਰ ਨਾਲ ਜਾ ਸਕਦੇ ਹੋ। ਔਰ ਅਗਰ ਤੁਸੀਂ ielts ਨਹੀਂ ਕੀਤਾ ਹੋਇਆ ਔਰ ਤੁਹਾਡੀ ਗ੍ਰੈਜੂਏਸ਼ਨ ਇੰਗਲਿਸ਼ ਮੀਡੀਅਮ ਦੇ ਵਿੱਚ ਹੈ ਤਾਂ ਤੁਸੀਂ MOI ਦੇ ਬੇਸ ਤੇ ਜਾ ਸਕਦੇ ਹੋ। ਔਰ ਇੱਕ ਸਭ ਤੋਂ ਹੋਰ ਬੈਨੀਫਿਟ ਕੀ ਆ ਕਿ ਅਗਰ ਤੁਸੀਂ ਮਾਸਟਰ ਪ੍ਰੋਗਰਾਮ ਕਰਨ ਜਾਂਦੇ ਹੋ ਤਾਂ ਤੁਸੀਂ ਆਪਣੀ ਫੈਮਿਲੀ ਨੂੰ ਵੀ ਨਾਲ ਲੈ ਕੇ ਜਾ ਸਕਦੇ ਹੋ, ਬਟ ਉਹਦੇ ਲਈ ਤੁਹਾਨੂੰ ਰਿਸਰਚ ਪ੍ਰੋਗਰਾਮ ਅਡਾਪਟ ਕਰਨਾ ਪਏਗਾ। ਔਰ ਰਿਸਰਚ ਪ੍ਰੋਗਰਾਮ ਦੀ ਗੱਲ ਕਰੀਏ ਤਾਂ ਇਨਟੇਕ ਦੀ ਗੱਲ ਕਰੀਏ, ਸੋ ਮਾਰਚ ਮਈ ਇਨਟੇਕ ਅੱਗੇ ਓਪਨ ਹੈਗੇ, ਬਟ ਰਿਸਰਚ ਪ੍ਰੋਗਰਾਮ ਲਈ ਬਹੁਤ ਲਿਮਿਟਿਡ ਕੋਰਸਿਸ ਹੁੰਦੇ ਆ, ਸੋ ਉਹਨੂੰ ਡਿਲੇ ਨਾ ਕਰੋ। ਔਰ ਉਸ ਤੋਂ ਇਲਾਵਾ ਆਪਣੀ ਅਸੈਸਮੈਂਟ ਲਈ ਤੁਸੀਂ ਕਾਲ ਕਰ ਸਕਦੇ ਹੋ ਦਾ ਵੀਜ਼ਾ ਆਫਿਸ 90410 90410 ਤੇ। ਸਾਡੀਆਂ ਤਿੰਨ ਬ੍ਰਾਂਚੇਸ ਹਨ, ਜਲੰਧਰ, ਅੰਮ੍ਰਿਤਸਰ, ਲੁਧਿਆਣਾ। ਜਿਹੜੀ ਵੀ ਨੀਅਰ ਪੈਂਦੀ ਹੈ, ਤੁਸੀਂ ਉੱਥੋਂ ਵਿਜ਼ਿਟ ਕਰ ਸਕਦੇ ਹੋ। ਔਰ ਸਭ ਤੋਂ ਮੇਨ ਬੈਨੀਫਿਟ ਕੀ ਹੈ ਕਿ ਅਗਰ ਤੁਸੀਂ ਮਾਸਟਰਸ ਲਈ ਸਾਡੇ ਨਾਲ ਜਾਂਦੇ ਹੋ, UK ਦੀ ਐਪਲੀਕੇਸ਼ਨ ਸਾਡੇ ਨਾਲ ਲਾਉਂਦੇ ਹੋ, ਤਾਂ ਤੁਹਾਡੇ ਤੋਂ ਸਾਰੇ ਦੇ ਸਾਰੇ ਪੈਸੇ ਲਿੱਤੇ ਜਾਣਗੇ ਵੀਜ਼ੇ ਤੋਂ ਬਾਅਦ।
ਚਲੋ, thank you so much. ਸੋ ਬਹੁਤ ਮਹੱਤਵਪੂਰਨ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਸਨੇਹਾ ਮੈਮ ਨੇ ਇਸ ਛੋਟੇ ਜਿਹੇ ਵੀਡੀਓ ਦੇ ਵਿੱਚ। ਉਹਨਾਂ ਨੇ ਦੱਸਿਆ ਹੈ ਕਿ UK ਦੇ ਵਿੱਚ ਮਾਸਟਰਜ਼ ਵਾਲੇ ਵਿਦਿਆਰਥੀਆਂ ਨੂੰ ਕੀ ਕੀ ਬੈਨੀਫਿਟ ਨੇ। ਸੋ ਸਕਰੀਨ ਤੇ ਨੰਬਰ ਹੈ, ਤੁਸੀਂ ਕਿਸੇ ਵੀ ਕੁਐਸਚਨ ਦੇ ਲਈ ਦਾ ਵੀਜ਼ਾ ਆਫਿਸ ਦੀ ਟੀਮ ਨਾਲ ਗੱਲ ਕਰ ਸਕਦੇ ਹੋ, ਨਿੱਜੀ ਤੌਰ ਤੇ ਉਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਤੁਸੀਂ ਦਾ ਵੀਜ਼ਾ ਆਫਿਸ ਦੇ ਕਿਸੇ ਵੀ ਆਫਿਸ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ, ਆਨਲਾਈਨ ਵੀ ਤੁਸੀਂ ਆਪਣੀ ਫਾਈਲ ਮੂਵ ਕਰ ਸਕਦੇ ਹੋ। Thank you so much, thank you so much.
Thank you.